ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਈ ਚਮਕੌਰ ਕੋਲੇ ਪਹੁੰਚੇ ਹੋਏ ਆ। ਬੱਛੀਆਂ ਦੋ ਦਿਖਾਵਾਂਗੇ ਤਾਜ਼ੀਆਂ ਸੂਈਆਂ। ਇੱਕ ਤਾਂ ਆ ਗਈ ਐਚ ਐਫ ਦੇ ਵਿੱਚ ਪੈਂਦੀ ਆ, ਕੁਆਲਿਟੀ ਕਵੂਲਟੀ ਬੱਛੀ ਦੀ ਟੌਪ ਆ, ਫੁੱਲ ਆਰਡਰ ਵੀ ਫੁੱਲ ਸਾਈਜ਼ 'ਚ ਹੈ। ਤੇ ਇੱਕ ਆ ਬੱਛੀ ਆ ਸੱਜਣੋ, ਇਹ ਹੈਗੀ ਆ ਆਇਰਸ਼ਇਰ, ਹੈਗੀ ਵੀ ਮੇਰਾ ਖਿਆਲ ਆ ਦੰਦਾਂ ਦੇ ਵਿੱਚ ਹੀ ਹੈ, ਦੋ ਜਾਂ ਚਾਰ ਦੰਦ ਦੇ ਗੇੜੀ ਹੋਊਗੀ ਤੇ ਜਾਨ ਜੂਨ ਵੀ ਫੁੱਲ ਆ, ਪਿਓਰ ਆਇਰਸ਼ਇਰ ਦੇ ਵਿੱਚ ਆ ਗਈ। ਤੇ ਨਾਲ ਇਹਨੇ ਗੈਰੀ ਮਾਰਦੇ ਇਧਰਲੇ ਬੰਨੇ ਕੈਮਰਾ, ਫਿਰ ਬੱਛੀ ਵੀ ਹੁਣੇ ਹੁਣੇ ਦਿੱਤੀ ਆ, ਪਿਓਰ ਆਇਰਸ਼ਇਰ ਦੀ ਇਹ ਬੱਛੀ ਹੈ। ਇੱਕ ਨਾਲ ਇੱਕ ਤੋਹਫਾ ਫ੍ਰੀ ਆ, ਦੋ ਆਇਰ ਸ਼ਹਿਰਾਂ ਮਿਲਣਗੀਆਂ ਇੱਕ ਦੇ ਰੇਟ 'ਚ। ਤੇ ਬਾਕੀ ਆਜੋ ਬਾਈ ਨਾਲ ਕਰਾ ਦੇਣਾ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ। ਦੋਹਾਂ ਦਾ ਰੇਟ ਆ ਜਿਹੜਾ ਰੇਟ ਵੀਡੀਓ 'ਚ ਹੀ ਕਰਾ ਦਾਂਗੇ ਤੇ ਰੇਟ ਕਰਾਂਗੇ ਜਮੀ ਹੈਰਾਨ ਕਰਨ ਵਾਲੇ ਰੇਟ, ਬਿਲਕੁਲ ਮੰਦੇ ਰੇਟ। ਆ ਜਾ ਆ ਜਾ ਚਮਕੌਰ।
ਸਤਿ ਸ਼੍ਰੀ ਅਕਾਲ ਭਰਾ ਮੇਰਾ।
ਹੋਰ ਕਿਵੇਂ ਆ?
ਵਧੀਆ ਵਧੀਆ, ਪਰਮਾਤਮਾ ਦੀ ਕਿਰਪਾ, ਚੜ੍ਹਦੀ ਕਲਾ ਭਰਾ।
ਚੜ੍ਹਦੀ ਕਲਾ, ਇੱਥੋਂ ਕਰ ਲਈ ਸ਼ੁਰੂ।
ਹਾਂ ਹਾਂ, ਇਹ ਕਰ ਦੋ ਵੀਰੇ।
ਕੀ ਗੱਲਬਾਤ ਆ ਜਾਓਗੇ ਜੀ?
ਤਾਜ਼ੀ ਸੂਈ ਆ ਭਰਾ ਮੇਰਾ, ਸੁਬਹ ਹੀ ਆਈ ਆਪਣੇ ਕੋਲੇ, ਜੇਰ ਜੂਰ ਪ੍ਰੋਪਰ ਇਹਦੀ ਪਈ ਹੋਈ ਆ ਬਾਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ, ਸਵੇਰੇ ਆਈ ਆ ਬਸ, ਜਿਹੜੀ ਵੀਡੀਓ ਆਪਣੇ ਕੋਲੇ ਹੈਗੀ ਜੇਰ ਦੀ।
ਅੱਜ ਸਵੇਰੇ ਆਈ ਹੈ। ਠੀਕ ਹੈ। ਬੱਚਾ ਨਾਲ ਨਾਲ ਆ ਗਿਆ ਮੇਲ ਕਾਫ ਤੇ ਆ ਗਈ ਸੱਜਣੋਂ ਪ੍ਰਿੰਟ ਵਾਲੀ ਬੱਛੀ।
ਹਾਂ, ਮਗਰ ਬੱਸਾ ਗਾ ਭਰਾ ਮੇਰਾ,
ਆਰਡਰ ਇਹਦਾ ਹੈਗਾ ਬਾਈ ਫੁੱਲ ਵੱਡਾ ਹੀ ਹਨਾ,
ਜਾਤ ਵਾਲੀ ਜਮਾ। ਹਾਂ, ਤੇ ਠੰਡੀ, ਹਾਂ ਲੇਵਾ ਵੀ ਬਸ ਫੁੱਲ ਹੀ ਆਇਓ ਜਾ।
ਆ ਕਹਿ ਸਕਦੇ ਆ ਆਰਡਰ ਵੀ ਫੁੱਲ ਸਾਈਜ਼ ਚ ਆ।
ਹਾਂ ਹਾਂ ਬਿਲਕੁਲ।
ਸੂਆ ਦੂਜਾ ਬਾਈ, ਸੂਆ ਦੂਜਾ।
ਦੂਜਾ ਸੂਆ,
ਦੰਦ ਤਾਂ ਨਹੀਂ ਦੇਖੇ ਦੇ,
ਦੰਦ ਨਾਲ ਛਿੱਗੀ ਹੈਗੀ ਆ ਸ਼ਾਇਦ, ਬੰਦਾ ਕਹਿੰਦਾ ਸੀ ਮਾਲਕ ਤੋਂ ਲਈ ਆ, ਆਪਣਾ ਛਿੱਗੀ ਆ, ਪਰ ਮੈਂ ਚੈੱਕ ਨਹੀਂ ਕਰੇ, ਨਹੀਂ ਚੈੱਕ ਨਹੀਂ ਕਰੇ ਭਰਾ, ਟਾਈਮ ਨਹੀਂ ਲੱਗਾ, ਕੋਈ ਪਸ਼ੂ ਪਸ਼ੂ ਬਾਹਰ ਨੇ ਮਾਲਕ ਦੇ ਆਪਾਂ ਸਾਹਮਣੇ ਦਿੱਕਤ ਆਈ ਪਈ ਸੀ ਫਿਰ।
ਆਪਾਂ ਚੈੱਕ ਨਹੀਂ ਕਰੇ। ਠੀਕ ਹੈ ਗੱਲ, ਠੀਕ ਹੈ ਜੀ। ਆ ਗਈ ਐਚ ਐਫ ਦੇ ਵਿੱਚ। ਬਾਕੀ ਇੱਥੋਂ ਤੋਰਾ ਤੂਰਾ ਚੈੱਕ ਕਰ ਸਕਦੇ ਹੋ ਤੇ ਆਰਡਰ ਆ ਗਿਆ ਫੁੱਲ ਸਾਈਜ਼ ਦੇ ਵਿੱਚ ਤੇ ਪ੍ਰਿੰਟ ਪ੍ਰਿੰਟ ਸੱਜਣੋਂ ਬੱਛੀ ਦਾ ਬਹੁਤ ਟੌਪ ਦਾ ਹੈ।
ਹਾਈਟ ਹੁੱਟ ਬਹੁਤ ਵੱਡੀ ਆ ਵੀਰੇ ਇਹਦਾ। ਹਾਂ, ਲੇਵਾ ਲੂਵਾ ਦਾ ਗੁੜ ਦਾ ਕੱਟ ਹੀ ਹੈ।
ਹੂੰ, ਕਮਾਲ ਆ ਗਿਆ ਪ੍ਰਿੰਟ ਬਿਲਕੁਲ। ਇੱਥੋਂ ਘੁਮਾ ਲਿਓ ਜੀ, ਇੱਥੋਂ ਘੁਮਾ ਕੇ ਖੜਾ ਲਿਓ।
ਆ ਪੁੱਤ ਬਸ
ਇਹ ਇੱਥੇ ਇੱਥੇ ਮਾਰ ਗਿਆ ਰੀ ਉਹ ਫੇਸ ਕੁਆਲਿਟੀ ਤੇ ਬਾਹਲੀ ਫਿੱਟ ਖੜਦੀ ਹੈ ਨਾ,
ਠੰਡੀ ਠੁੰਡੀ ਬਹੁਤ ਆ, ਦੇਖ ਲੈ ਆਈ ਮਾਰਦੇ ਧਾਰਾਂ, ਕਹਿੰਦੀ ਕੋਈ ਚੱਕਰ ਨਹੀਂ ਕੀ।
ਠੰਡੀ ਸੀਲ ਆ ਗਈ ਫੁੱਲ ਤੇ ਫੇਸ ਕੁਆਲਿਟੀ ਤੇ ਮਾਰ ਦੇ ਕੈਮਰਾ, ਪੂਰੀ ਸ਼ਕੀਨ ਹੀ ਆ ਗਈ।
ਬਸ ਇੱਕ ਨੰਬਰ ਹੀ ਆ ਭਰਾ ਮੇਰਾ, ਕੁਝ ਵੀ ਨਹੀਂ ਕਹਿੰਦੀ ਕਿ ਸੀਲ ਠੰਡੀ ਬਹੁਤ ਆ, ਜਾਤ ਜਾਤ ਵਾਲੀ ਆ ਭਰਾ।
ਤੇ ਨਸਲ ਆ ਗਈ ਤੇ ਐਚ ਐਫ ਬੋਦੀ ਵਾਲੀ ਆ।
ਹਾਂ,
ਗਿਆਨੀ ਕਹਿੰਦਾ ਤੇ ਨੇੜੇ ਲਾ ਕੇ ਦਿਖਾ ਦੇ ਆਰਡਰ, ਕੋਈ ਗੱਲ ਨਹੀਂ ਕਰੀ। ਥਣ ਕੱਲਾ ਕੱਲਾ ਲੱਗਿਆ ਤੇ ਲੱਗਿਆ ਵੀ ਮੁੱਠੀ ਦੀ ਚਬਾਈ ਵਾਲਾ ਥਣ ਹੈ।
ਦਿਖਾ ਦੇ ਇਹਦਾ ਲੱਤਾਂ ਲੁੱਤਾਂ ਮਾਰਨ ਵਾਲੀ
ਆਰਡਰ ਆ ਗਿਆ ਫਿਕਸ ਤੇ ਆ ਗਿਆ ਫੁੱਲ ਸਾਈਜ਼ ਦੇ ਵਿੱਚ। ਇਧਰਲੇ ਬੰਨੇ ਦਿਖਾ ਦੀ ਜਦੋਂ ਤੁਰੂਗੀ, ਹਾਂ ਹਾਂ, ਅਗਲੇ ਅਗਲੇ ਬੰਨੇ ਵੀ ਦਿਖਾ ਦੇ ਆਰਡਰ ਹੁਣ, ਇਹ ਇੱਥੋਂ ਦਿਖਾ ਦੇ ਕਿਉਂਕਿ ਦੇਖਣ ਵਾਲੇ ਸੱਜਣਾ ਦੀ ਤਸੱਲੀ ਕਰਾ ਦੇ ਹਰੇਕ ਪੱਖ ਤੋਂ।
ਦੋਨਾਂ ਪਾਸੇ ਦਿਖਾ ਦੇ ਯਾਰ, ਕੋਈ ਚੱਕਰ ਹੀ ਕੋਈ ਨਹੀਂ। ਲੇਵਾ ਲੈ ਕੇ ਬੈਠ ਤੋਂ ਪੂਰੀ ਤੁਰਿਆ ਨਹੀਂ ਦਾ, ਬੈਠ ਤੋਂ ਛੇ ਸੱਤ ਕਿਲੋ ਦੁੱਧ ਕੱਢ ਤਾਂ ਕੱਢਤਾ, ਫਿਰ ਬੈਠ ਤੋਂ ਤੁਰਿਆ ਨਹੀਂ ਸੀ, ਇੰਨੀ ਇੰਨੀ ਬਣੀ ਹੋਈ ਸੀ, ਕੋਈ ਕੁਛ ਵੀ ਨਹੀਂ ਹੋਇਆ ਹੈਗਾ ਹੁਣ ਤਾਂ ਲੇਵਾ ਕੱਢਤਾ ਦੁੱਧ ਮੈਂ ਛੇ ਸੱਤ ਕਿਲੋ।
ਠੀਕ ਹੈ ਗੱਲ, ਠੀਕ ਹੈ ਜੀ। ਹਾਂ, ਦੁੱਧ ਹਰੇਕ ਵੀਡੀਓ ਦੇ ਵਿੱਚ ਕਹਿੰਦੇ ਹੁੰਦੇ ਆ ਵੀ ਦੁੱਧ ਹੁੰਦਾ ਸੇਵਾ ਦਾ ਤੇ ਬਾਕੀ ਤੁਹਾਡੀ ਜੱਜਮੈਂਟ ਦਾ ਹੁੰਦਾ।
ਹਾਂ, ਜੱਜਮੈਂਟ ਦਾ ਹੁਣ ਗਾਰੰਟੀ ਕੋਈ ਨਹੀਂ ਹੈਗੀ ਆਪਣੀ, ਗਾਰੰਟੀ ਕਾਹਦੀ ਹੁਣ ਆਪਾਂ ਤਾਂ ਲਿਆਉਣੇ ਆ GuRi, ਜਿਹੜਾ ਹੁਣ ਆਪਣੀ ਘਰ ਦੀ ਚੋਈ ਹੋਈ ਉਹ ਤਾਂ ਭਰਾ ਨੂੰ ਦੱਸ ਦਈਏ।
ਠੀਕ ਹੈ ਗੱਲ। ਜਿਵੇਂ ਬਲਵੀਰ ਸਿੰਘ ਮੰਡ ਦੀਆਂ ਆਪਾਂ ਵੀਡੀਓ ਬਣਾਈਆਂ ਨੀਲੀ ਰਾਵੀ ਦਾ, ਉਹਨੇ ਦੱਸਿਆ ਸੀ, ਕਹਿੰਦਾ GuRi ਇਹ ਕੋਈ ਕੰਪਨੀ ਮੇਡ ਤਾਂ ਹੈ ਨਹੀਂ ਵੀ ਮੈਂ ਇਹਨਾਂ ਦੀ ਗਾਰੰਟੀ ਦੇ ਦਾਂ।
ਹਾਂ, ਇਹਦਾ ਪਤਾ ਨਹੀਂ ਕਿਹੜੀ ਕਿੰਨਾ ਦੁੱਧ ਕੱਢ ਜੇ ਭਰਾ ਯਾਰ, ਪਤਾ ਨਹੀਂ ਇਹਦਾ।
ਹਾਂ, ਇਹਨਾਂ ਦਾ ਕੋਈ ਪਤਾ ਨਹੀਂ ਲੱਗਦਾ। ਤੇ ਬਾਕੀ ਤੁਸੀਂ ਸੱਜਣੋ ਚੀਜ਼ ਆਪਦੀ ਸਮਝ ਨਾਲ ਲੈਣੀ ਹੁੰਦੀ ਹੈ।
ਹਾਂ
ਆਰਡਰ ਦਾ ਸਾਈਜ਼ ਇੱਥੋਂ ਦਿਖਾ ਗਿਆ ਰੀ ਓਏ, ਅੱਗੇ ਪਿੱਛੇ ਦਾ ਆਰਡਰ ਆ ਗਿਆ ਤੇ ਧਾਰਾਂ ਇਹਦੀਆਂ ਦਿਖਾ ਦਈਏ ਮਾਲਕ।
ਗੁੱਠਾ ਮਾਰਾਂਗੇ ਤਾਂ ਗੁੱਠਾਂ ਦੇਖੀ ਪੂਰੇ ਦੇਖੀ ਗੁਰੀ, ਦੇਖੀ ਕਿੰਨੇ ਲੇਵਾ ਮੂਰੇ ਕਿੰਨਾ ਬੈਂਕ ਉਨੀ ਬੈਂਕ ਉਨੀ ਮੂਰੇ ਆ ਬਾਈ।
ਬਾਹਰਲੇ ਬੰਨੇ
ਗਿੱਠ ਗਿੱਠ ਪਿਆ ਲੇਵਾ ਦੇਖੀ,
ਤੇ ਹੁਣ ਤੇ ਇੱਥੋਂ ਦਿਖਾ ਦੀ ਪਿਛਲੇ ਬੰਨਿਓ, ਆਈ ਇੱਥੋਂ ਇੱਥੋਂ ਦਿਖਾ ਦੇ।
ਲੇਵਾ ਉਹਨੇ ਗਿੱਠ ਗਿੱਠ ਤੇ ਪਿਆ ਦੇਖੀ।
ਤੇ ਸੁਭਾਅ ਦੀ ਵੀ ਠੰਡੀ ਲੱਗਦੀ ਹੈ ਨਾ, ਅਹ ਸੁਭਾਅ ਦੀ ਵੀ ਬੱਚੀ ਠੰਡੀ ਆ ਬਿਲਕੁਲ।
ਬਾਹਲੀ ਠੰਡੀ ਆ ਭਰਾ ਮੇਰਾ, ਇੱਕ ਨੰਬਰ ਆ। ਲਾ ਦੇ ਬੱਚਾ।
ਤੇ ਬੱਚਾ ਲਾ ਦੋ ਗਿਆ ਨਹੀਂ ਜੀ। ਧਾਰਾਂ ਇਹਦੀਆਂ ਤੁਹਾਨੂੰ ਆਪਾਂ ਮਾਰ ਕੇ ਦਿਖਾ ਦਿੰਦੇ ਆ ਬਾਈ। ਨਾਲ ਮੇਲ ਕਾਫ ਆ, ਸੂਆ ਦੂਜਾ ਤੇ ਨਸਲ ਜਾਤ ਬੱਚੀ 'ਚ ਬਹੁਤ ਹੈ।
ਹਾਂ, ਬਹੁਤ ਜ਼ਿਆਦਾ ਠੰਡੀ ਸੀਲ ਆ ਭਰਾ ਮੇਰਾ।
ਤੇ ਆਹ ਚੀਜ਼ਾਂ ਦੀ ਵੀ ਚੜਾਈ ਚੰਗੀ ਆ ਉਹਨੂੰ ਪਿਛਾਂ ਤੋਂ ਪਿੱਠ ਪੁੱਠ ਦੀ ਵੀ ਚੰਗੀ ਚੜਾਈ ਆ।
ਹਾਂ,
ਤੇ ਇਦੋਂ ਬਾਅਦ ਦਿਖਾਵਾਂਗੇ ਇੱਧਰਲੀ ਬੱਚੀ ਆ, ਆਇਰ ਸ਼ਹਿਰ ਕੰਪਨੀ ਤੇ ਨਾਲ ਵੀ ਇਹਦੇ ਬੱਚੀ ਆ ਗਈ।
ਆਇਰ ਸੈਰ ਬੱਸੀ।
ਆ ਗਈ ਬਾਈ, ਕਰਦੇ ਬੰਨੇ।
ਹਾਂ ਹਾਂ ਹਾਂ,
ਤਾਂ ਧਾਰਾਂ ਤੁਹਾਨੂੰ ਸੱਜਣੋਂ ਮਾਰ ਕੇ ਆਪਾਂ ਹੁਣ ਦਿਖਾ ਦਾਂ ਤੇ ਇੱਥੋਂ ਗਹਿਰੀ ਆਰਡਰ ਵੀ ਦਿਖਾ ਦੇ ਓਏ।
ਥਣ ਵੀ ਦਿਖਾ ਦੇ ਗੁਰੀ,
ਆਰਡਰ ਵੀ ਕੋਈ ਟੁੱਟਮਾ ਨਹੀਂ ਹੈਗਾ, ਐਨ ਪਿਆ ਠੋਸ ਜਮਾ ਫਿਕਸ ਆਰਡਰ ਆ ਗਿਆ।
ਜਮਾ ਫਿਕਸ ਫਾਨੇ ਵਾਂਗੂ ਅੜਿਆ ਪਿਆ ਦੇਖੀ ਅੱਜ। ਹਾਂ,
ਤੇ ਥਣ ਦਾ ਸਾਈਜ਼ ਵੀ ਦਿਖਾ ਦੀ ਜਦੋਂ ਬਾਈ ਨੇ ਮਾਰਤਾ ਪਾਣੀ।
ਅੱਗੇ ਨਹੀਂ ਮਾਰੀ ਤਰ ਪਰ ਤੂੰ ਮਾਰ ਮੈਂ ਉਹਦਾ ਕੁਛ ਕਹਿੰਦੀ ਦੋਨਾਂ ਪਾਸੇ ਵੀ ਥੋੜਾ ਜਿਹਾ ਗੁੱਠ ਦੀ ਪ੍ਰੋਬਲਮ ਆਈ ਉਹਦੇ ਇੱਧਰ ਆ ਕੇ ਮਾਰ ਸਾਰਾ ਗੁੱਠ ਥੋੜਾ ਦੁਖਦਾ ਹੈ, ਮਾਰ ਦੇ।
ਠੀਕ ਹੈ ਗੱਲ।
ਕੁਛ ਵੀ ਨਹੀਂ ਕਹਿੰਦੀ ਭਰਾ ਮੇਰੇ ਦੋਨਾਂ ਪਾਸੇ ਨੂੰ।
ਥਣ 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 ਦਾ ਸਾਈਜ਼ ਦਿਖਾ ਦੇ,
ਦਿਖਾਈ ਮਾਰ ਹੱਥ ਫੜ ਕੇ ਸਾਣਾ ਲੈ, ਮੁੱਠੀ ਵਾਲਾ ਥਣ ਲੱਗਿਆ ਜਮਾ,
ਇੱਕ ਮਿੰਟ ਨੇੜੇ ਲਾ ਕੇ ਦਿਖਾ ਦੇ ਗਹਿਰੀ, ਥੱਲੀ ਕਰਾ ਦੇ ਹਰੇਕ ਪੱਖ ਤੋਂ। ਥਣ ਦਾ ਸਾਈਜ਼ ਵੀ ਦਿਖਾ ਦੇ ਨੇੜੇ ਲਾ ਕੇ।
ਮੁੱਠੀ ਵਾਲਾ ਥਣ ਲੱਗਿਆ, ਲਾਲੀ ਵਾਲਾ ਥਣ ਮਾਰ ਦੇ ਤਾਰਾਂ।
ਗੁਲਾਬੀ ਥਣ ਆ ਗਿਆ, ਧਾਰਾਂ ਦਿਖਾ ਦੇ।
ਚਵਾਈ ਦਾ ਇੱਕ ਨੰਬਰ ਆ ਬਾਈ ਗੁਰੂ, ਬਾਹਲੀ ਨਹੀਂ ਆਇਆ, ਚੰਗੀ ਹੈ ਚਵਾਈ ਦੀ, ਖੁੱਲੀ ਚਵਾਈ ਦੀ ਯਾਰ।
ਚਵਾਈ ਹੈਗੀ ਆ ਫੁੱਲ ਮੋਟੀ, ਪਿਛਲਿਆਂ ਚੋਂ ਵੀ ਮਾਰ ਦੇ ਬਾਈ।
ਮਾਰ ਦੇ ਕਹਿੰਦੀ ਬਾਹਲੀ ਚਵਾਈ ਖੁੱਲੀ ਆ, ਪਿਛਲਾ ਪਿਛਲੇ ਵਾਰ ਦਿਖਾ ਦੇ ਪਾਣੀ ਲੈ, ਇੱਕ ਨੰਬਰ ਆ ਚਵਾਈ ਗੁਰੂ, ਕੋਈ ਬਿਨਾ ਹੱਥ ਲਾ
ਓਕੇ ਦੀ ਰਿਪੋਰਟ ਆ, ਰੋਕ ਦੋ ਕੰਮ। ਚਬਾਈ ਚੂਈ ਹੈਗੀ ਆ ਫੁੱਲ ਓਕੇ ਦੀ ਰਿਪੋਰਟ ਆ, ਫੁੱਲ ਮੋਟੀ ਚਬਾਈ ਆ।
ਤੋੜ ਦੇ, ਤੋੜ ਕੱਢ ਦੇ, ਕੱਢ ਦੇ, ਕੱਢ ਦੇ, ਹੋਰ ਕੱਢ ਦੇ, ਕੱਢ ਦੇ, ਦੁੱਧ ਕਿਹੜਾ ਮੁੱਕਦੀ ਆ ਬਾਈ ਯਾਰ, ਜਾਤ ਵਾਲੀ ਗਾਂ ਹੁਣ
ਚਬਾਈ ਹੈਗੀ ਆ ਮੱਛੀ ਮੋਟਰ ਵਾਲਾ ਕੰਮ ਬਸ।
ਜਮਾ ਮੱਸੀ ਮੋਟਰਾਂ ਕੱਢ ਦੇ, ਹੋਰ ਕੱਢਣਾ ਤਾਂ ਦੇਖ ਲੈਣੇ ਆ,
ਛੱਡ ਦੇ ਬਾਈ, ਕੋਈ ਨਹੀਂ, ਛੱਡ ਦੇ ਛੱਡ ਦੇ, ਪਰੇਸ਼ਾਨ ਨਾ ਕਰ, ਪਰੇਸ਼ਾਨ ਨਾ ਕਰ, ਛੱਡ ਦੇ। ਤੇ ਇੱਥੋਂ ਗਹਿਰੀ ਸਾਰੀ ਦਿਖਾ ਦੇ ਬੱਚੀ ਨੂੰ। ਫੇਸ ਕੁਆਲਿਟੀ ਤੇ ਮਾਰ ਦੇ ਇੱਕ ਵਾਰੀ ਕੈਮਰਾ, ਫੇਸ ਕੁਆਲਿਟੀ ਤੇ ਵੀ ਮਾਰ ਦੇ, ਇੱਧਰਲੇ ਬੰਨੇ ਇਹਦਾ ਫੇਸ ਚੈੱਕ ਕਰਾ ਦੇ।
ਸਾਰਾ ਤੁਰਦੀ ਤੋਂ ਦਿਖਾ ਦੇ। ਹਾਂ,
ਤੇ ਇੱਥੋਂ ਇੱਥੋਂ ਦਿਖਾ ਫੇਸ ਕੁਆਲਿਟੀ, ਕੁਆਲਿਟੀ ਕੁਆਲਿਟੀ ਫੁੱਲ ਆ, ਜਿਵੇਂ ਆ ਬੋਦੀ ਕਹਿੰਦੇ ਨੇ ਬਰੀਡ ਦੇ ਵਿੱਚ ਆ ਗਈ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਪੈਸੇ ਤਾਂ ਭਰਾ ਮੇਰੇ ਜੇ ਹਿਸਾਬ ਲਾਈਏ ਇਹਦਾ ਪੈਂਹਠ ਹਜ਼ਾਰ ਰੁਪਏ ਮੰਗਦੇ ਤਾਂ ਵੀ ਥੋੜਾ ਭਰਾ ਮੇਰਾ, ਬਸ ਸਤਵੰਜਾ ਹਜ਼ਾਰ ਦੀ ਦੇ ਦਾਂਗੇ ਭਰਾ ਮੇਰਾ।
ਠੀਕ ਹੈ ਜੀ, ਮੈਂ ਕਿਹਾ ਸੀ ਨਾ ਵੀ ਰੇਟ ਆਪਾਂ ਹੈਰਾਨ ਕਰਨ ਵਾਲੀ ਕਰਾਂਗੇ।
ਹਾਂ, ਬਸ ਸਤਵੰਜਾ ਦੀ ਦੇ ਦਾਂਗੇ, ਜੇ ਪੈਂਹਠ ਸੱਤਰ ਵੀ ਮੰਗ ਲਈ ਆਪਾਂ ਤਾਂ ਵੀ ਮਾਲ ਥੋੜਾ ਇਹਦਾ ਬਾਈ, ਬਸ ਸਿਰਫ ਸਤਵੰਜਾ ਹਜ਼ਾਰ।
ਸਿਰਫ ਸਤਵੰਜਾ ਹਜ਼ਾਰ ਇਹ ਬੱਚੀ ਮਿਲੂਗੀ ਸਿਰਫ ਸਤਵੰਜਾ ਦੀ।
ਜੇ ਭਰਾ ਮੇਰਾ ਕਿਸ ਨੇ
ਇੱਥੋਂ ਕੱਦ ਦਾ ਆਈਡੀਆ ਲੈ ਲਓ, ਜਾਤ ਕੁਆਲਿਟੀ ਚੈੱਕ ਕਰਾ ਦਿਓ,
ਜੇ ਜੋੜੀ ਲੈਂਦਾ ਗੁਰੀ, ਫਿਰ ਸੌ ਕਿਲੋਮੀਟਰ ਆਪਾਂ ਪਹੁੰਚ ਕਰਿਆਵਾਂਗੇ ਇੰਨੇ ਇੰਨੇ ਪੈਸੇ ਜਿਹੜੇ ਪੈਸੇ ਮੰਗਾਂਗੇ।
ਪਹੁੰਚ ਵੀ ਕਰਦਾ। ਆ ਜਾ ਹੁਣ ਗਹਿਰੀ ਐਰ ਸ਼ਹਿਰ ਤੇ ਲਿਆਓ,
ਐਰ ਸਰ ਬੱਸੀਆਂ ਮੰਗਰ ਵੀ ਬੱਸੀ ਆ ਤੇ ਆਪ ਵੀ ਬੱਸੀ, ਦੰਦ ਦੇ ਚੌਕ ਦੇ ਦੰਦ ਚੱਕ ਚੱਕਦੀ ਆ ਬੱਸੀ, ਚੈੱਕ ਕਰਕੇ ਲੈ ਜਾ।
ਦੋ ਦੰਦ ਬਰਾਬਰ ਹੈ,
ਦੋ ਬਰਾਬਰ ਜਾ ਕੇ ਚੌਕ ਦਾ ਚ ਸ਼ੁਰੂਆਤ ਕਰਿਆ ਨੇ,
ਤੋੜ ਦੋ ਗਿਆ ਨਹੀਂ ਜੇ ਸੂਈ ਹੋਣੀ ਆ ਹਨਾ, ਸੂਈ ਆਪਣੇ ਸਾਹਮਣੇ ਆ ਹੋਣੀ ਸੂਈ ਆ।
ਸੂਈ ਮਿੰਟੀ ਪੰਜ ਹੋਏ ਨਾਲੇ
ਤੇ ਜੇਰ ਦੀ ਬਾਈ ਤੋਂ ਜਿਹੇ ਵੀਡੀਓ ਮੰਗਾ ਲਿਓ ਤੁਸੀਂ।
ਤੇ ਵੀਡੀਓ ਮਹਾ ਕਰ ਬਣਾ ਲੂ ਭਰਾ ਮੇਰੇ। ਤੇ ਦੰਦਾਂ 'ਚ ਹੀ ਬੱਸੀ ਆ, ਨਜ਼ਾਰੇ ਦੇ ਦੂ ਪੰਜ ਸੱਤ ਸੂਏ।
ਹਾਂ, ਜੇਰ ਦੀ ਕੱਦ ਆ ਗਿਆ ਫੁੱਲ ਵੱਡਾ, ਜਾਨ ਜੂਨ ਵੀ ਫੁੱਲਾ, ਬੋਝ ਕੇ ਤੋੜ ਦੀ।
ਲੇਵਾ ਵਾਹ ਵਧੀਆ ਜਮਾ ਭਰਾ, ਪੂਰਾ ਆਰਡਰ ਜਿਵੇਂ ਪਹਿਲਾਂ ਬੱਸੀ ਹੈ, ਪੂਰਾ ਇੱਕ ਨੰਬਰ ਬਣਾਇਆ ਹੋਇਆ ਲੇਵਾ।
ਆਰਡਰ ਰੱਖੂਗੀ ਪੂਰਾ ਫਿਟਿੰਗ ਵਾਲਾ।
ਹਾਂ,
ਹਾਂ, ਆਰਡਰ ਆਰਡਰ ਰੱਖੂਗੀ ਪੂਰੀ ਫਿਟਿੰਗ ਵਾਲਾ। ਬੋਚ ਕੇ ਬੋਚ ਕੇ ਬੋਚ ਕੇ ਲਿਆ।
ਲੈ ਇੱਥੇ ਹੀ ਲਿਆ, ਇੱਥੇ ਹੀ ਲਿਆ ਮਾੜਾ ਹਨਾ ਪੂਰੀ।
ਕੋਈ ਨੀ ਕੋਈ ਨੀ, ਘੁਮਾ ਦੇ ਘੁਮਾ ਦੇ, ਅੰਦਰਲੇ ਬੰਨੇ ਦਿਖਾ ਦਾਂਗੇ।
ਹਾਂ ਹਾਂ ਲੈ।
ਲੈ ਚੱਲ ਲੈ ਚੱਲ, ਬੱਚੇ ਕਰਕੇ ਜਾਂਦੀ ਨਹੀਂ ਹੈਗੀ ਬਾਹਲੀ ਦੂਰ ਆ। ਤੇ ਆਰਡਰ ਦੀ ਕੁਆਲਿਟੀ ਬਹੁਤ ਚੰਗੀ ਆ ਵੱਛੀ ਦੀ। ਅੰਦਰ ਦਵਾ ਦੇ ਗੇੜਾ ਇੱਕ।
ਹਾਂ, ਅੰਦਰ ਉਹ ਕਹਿੰਦਾ ਬੱਸੀ ਕੋਲ ਲੈ ਜਾ ਕਰਾਂ।
ਹਾਂ, ਕੇਰਾਂ ਬੱਚੇ ਲਵੇ ਲਿਜਾ ਕੇ ਇੱਧਰਲੇ ਬੰਨੇ ਤੋਰ ਦੇ।
ਭਲੂਣ ਬੱਸੀ ਹੈ ਨਾ, ਭਲੂਣ ਬੱਸੀ ਤੈਨੂੰ ਪਤਾ ਕਿਹਨਾਂ ਦਾ ਕਰਦਾ ਬਾਈ।
ਹਾਂ, ਇੱਧਰਲੇ ਬੰਨੇ ਤੋਰ ਦੇ ਬੱਚੇ ਲਵੇ ਲਿਜਾ ਕੇ ਕੇਰਾਂ। ਲਿਆ ਲਿਆ ਲਿਆ, ਐਨੂੰ ਲਿਆ ਕੇਰਾਂ।
ਇੱਕ ਹਾਈਟ ਵਾਲੀ ਆ, ਕਾਇਮ ਵੀ ਦੱਸ ਦੇ ਗੁਰੀ ਵੀ ਛੋਟੀ ਨਹੀਂ ਹੈਗੀ ਐਰ।
ਨਾ ਹਾਈਟ ਆਪਾਂ ਨੇ ਦੱਸਤੀ ਸੱਜਣਾ ਨੂੰ ਵੀ ਕੱਦ ਵਿੱਡ ਵੀ ਫੁੱਲ ਆ ਤੇ ਜਾਨ ਵੀ ਵੱਛੀ ਦੀ ਪੂਰੀ ਆ ਬਾਈ।
ਤੇ ਰੰਗ ਦਾ ਫਿਰ ਆਪਾਂ ਦੱਸਣ ਦੀ ਲੋੜ ਹੀ ਨਹੀਂ ਆਪਾਂ ਨੂੰ ਨਾ ਭਰਾ ਮੇਰਾ।
ਰੰਗ ਇਹਦਾ ਆ ਗਿਆ ayershayercowviralyoutubevideo ਦੇ ਵਿੱਚ ਤੇ ਅਗਲੇ ਬੰਨੇ ਆਰਡਰ ਤੇ ਨਾੜਾਂ ਉੱਭਰਨੀਆਂ ਸ਼ੁਰੂ ਹੋ ਗਈਆਂ।
ਹਾਂ
ਜਿਵੇਂ ਜਿਵੇਂ ਦੋ ਚਾਰ ਦਿਨ ਲੰਘਣਗੇ ਦੁੱਧ ਦਾ ਜ਼ੋਰ ਬਣੂਗਾ, ਨਾੜਾਂ ਵਾਲਾ ਆਰਡਰ ਬਣਾਊਗੀ ਬਾਈ ਪੂਰਾ।
ਹਾਂ ਹਾਂ
ਬੈਣੀ ਵਾਲੇ ਬੰਨੇ ਨਾੜਾਂ ਲੱਗ ਗਈਆਂ ਉੱਭਰਨੇ ਤੇ ਉਧਰਲੇ ਬੰਨੇ ਵਿਖਾ ਦੀ ਗੈਰੀ। ਤੇ ਰੰਗ ਰੂਪ ਆ ਗਈ ਬਾਈ ਤਕਰੀਬਨ ਪਿਓਰ ayershayercowviralyoutubevideo ਦੇ ਵਿੱਚ ਹੀ ਆ ਗਈ। ਬਾਕੀ ਤੁਸੀਂ ਆਪਦੀ ਜੱਜਮੈਂਟ ਕਰਨੀ ਹੈ ਹਨਾ।
ਬੰਦੇ ਬੰਦੇ। ਤੇ ਬੱਸੀ ਇੱਕ ਨਾਲ ਦਿਖਾ ਦੇ ਭਰਾ,
ਨਾਲ ਇਹਦੇ ਆ ਗਈ ਬੱਚੀ, ਬੱਚੀ ਤੇ ਵੀ ਮਾਰਦੇ ਗੈਰੀ।
ਇੱਧਰ ਹੀ ਆ।
ਉਹਨੂੰ ਇੱਥੋਂ ਦਿਖਾ ਆਰਡਰ, ਅੱਗੇ ਪਿੱਛੇ ਦਾ ਆਰਡਰ ਆ ਗਿਆ ਉਹਨੂੰ।
ਬੈਂਕ ਉਨੇ ਮੂਹਰੇ ਉਨੇ ਹੀ ਬੈਂਕ ਆ ਭਰਾ।
ਆਰਡਰ ਫੁੱਲ ਅੱਗੇ ਪਿੱਛੇ ਦਾ ਰੱਖੂ। ਕਰ ਕਰ ਦੇ ਬਈ ਬੱਚੀਆਂ ਨੂੰ, ਕਰਦੇ ਕਰਦੇ ਨੂੰ ਡਰਦੀ ਆ ਥੋੜਾ ਜਿਹਾ ਨਾ।
ਸੀਲ ਠੰਡੀ ਆ, ਸੀਲ ਠੰਡੀ, ਕੁਛ ਨਹੀਂ ਕਹਿੰਦੀ ਯਾਰ। ਆ ਦੇਖੀ ਬੱਸੀ ਕਿੰਨੀ ਪਿਆਰੀ ਆ, ਨੰਨਾ ਨੰਨੀ ਪਰੰਦੀ ਘੈਂਟ ਆ ਵੀ ਪੂਰੀ।
ਤੇ ਬੱਚੀ ਤੇ ਮਾਰਦੇ ਕੈਮਰਾ। ਤੇ ਹਾਈ ਇਹ ਵੀ ਹਾਈਟ ਵਾਲੀ ਬਣੂ ਪੂਰੀ।
ਹਾਈਟ ਵਾਲੀ ਕੋ ਖੋਲੀ ਦੇ ਬਰਾਬਰ ਤਾਂ ਹੋਣੀ ਅੱਜ ਦੀ ਪੰਦਰਾਂ ਮਿੰਟ।
ਤੇ ਇਹ ਵੀ ਬੱਚੀ ਵੀ ਨਾਲ ਪਿਓਰ ayershayercowviralyoutubevideo ਦੇ ਵਿੱਚ ਆ ਗਈ ਤੇ ਆਰਡਰ ਦੀ ਕੁਆਲਿਟੀ ਵੀ ਚੰਗੀ ਆ
ਥਣ ਇਹਦੇ ਵੀ ਗੁਲਾਬੀ ਨੇ ਕਿੱਧਰ ਆ, ਇਹਦੇ ਬੱਸੀ ਦੇ ਵੀ ਥਣ ਜਮਾ ਜਿਹੜੇ ਗੁਲਾਬੀ ਗੁਲਾਬੀ ਨੇ ਭਰਾ।
ਤੇ ਜਾਨ ਜੂਨ ਇਹ 'ਚ ਵੀ ਫੁੱਲ ਆ, ਲੰਬੀ ਲੰਬੀ ਫੁੱਲ ਆ ਗਈ ਹੈ ਨਾ।
ਜਾਨ ਪੂਰੀ ਫੁੱਲ ਆ ਭਰਾ ਮੇਰਾ। ਹਾਂ ਬੇ ਰੇਟ ਇਹਦਾ ਸੱਠ ਬਾਹਠ ਮੰਗ ਲਏ, ਪੈਂਹਠ ਮੰਗ ਲਏ ਤਾਂ ਵੀ ਥੋੜਾ ਭਰਾ ਮੇਰੇ ਦਾ।
ਇਹਦਾ ਰੇਟ ਕੀ ਰਹੂਗਾ ਜੀ?
ਬਸ ਸਿਰਫ ਪਚਵੰਜਾ ਦੀ ਦੇ ਦਾਂਗੇ, ਬਸ ਪਚਵੰਜਾ ਹੀ ਦੇ ਦਾਂਗੇ।
ਠੀਕ ਹੈ ਜੀ, ਇਹ ਵੀ ਪਚਵੰਜਾ ਦੀ, ਇਹ ਪਚਵੰਜਾ ਦੀ, ਉਹ ਸਤਵੰਜਾ ਦੀ।
ਸਤਵੰਜਾ ਦੀ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਜੇ ਜੋੜਾ ਲੈਣਾ ਕਿਸੇ ਨੇ ਬੰਦੇ ਨੇ।
ਇਹ ਹੋ ਗਿਆ ਮੇਰਾ ਖਿਆਲ ਆ ਇੱਕ ਇੱਕ ਲੱਖ ਤੇ ਬਾਰਾਂ ਹਜ਼ਾਰ ਦੀ ਜੋੜੀ।
ਇੱਕ ਲੱਖ ਬਾਰਾਂ ਹਜ਼ਾਰ ਹੀ ਬਣਿਆ ਕੁੱਲ ਹੀ, ਬਾਰਾਂ ਹਜ਼ਾਰ ਕੁਛ
ਇੱਕ ਲੱਖ ਬਾਰਾਂ ਹਜ਼ਾਰ ਚ ਸੌ ਮੀਲ ਬਾਈ ਕਹਿੰਦਾ ਪਹੁੰਚ ਕਰ ਦਾਂਗੇ।
ਪਹੁੰਚ ਕਰ ਦਾਂਗੇ।
ਉਹੀ ਮੇਰਾ ਖਿਆਲ ਆ ਵੀ ਦੋ ਤਿੰਨ ਹਜ਼ਾਰ ਘੱਟ ਜੂ ਹੋਰ।
ਬਸ ਘੱਟ ਜੂੰ ਤਾਂ ਬਸ ਮਾਨਤਾ ਨਹੀਂ ਕਰਨਾ ਸੀ, ਚੱਲ ਆਪਾਂ ਸੌ ਕਿਲੋਮੀਟਰ ਆਪਾਂ ਛੱਡ ਆਵਾਂਗੇ ਭਰਾ ਮੇਰਾ।
ਠੀਕ ਆ ਜੀ, ਨੰਬਰ ਬੋਲ ਦਿਓ ਜੀ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ। ਦੋਨੇ ਆਪਣੇ ਕੋਲ ਬੜਾ ਜਾਤ ਬਰੀਡ ਵਾਲੇ ਨੇ ਭਰਾ ਮੇਰਾ, ਵੀ ਲੱਤ ਮਾਰਨ ਵਾਲਾ ਕੰਮ ਨਹੀਂ ਸਿਸਟਮ ਹੈਗਾ ਗੁਰੀ, ਜਿਵੇਂ ਮਰਜ਼ੀ ਬੈਠੇ ਰਹੋ।
ਠੀਕ ਆ ਗੱਲ।
ਦੇਖੀ ਲੈ ਲੇਵਾ ਭੂੰਗਲ ਮੁੰਗਲੀ ਫਿਰਦੀ ਆ ਬੈਠ।
ਹਾਂ, ਇਹ ਇਹ ਆ ਗਈ ਐਚ ਐਫ ਕੰਪਨੀ ਦੇ ਵਿੱਚ ਤੇ ਆਰਡਰ ਉਡਰ ਤੇ ਉਹ ਆ ਗਈ ਪਿਓਰ ayershayercowviralyoutubevideo ਚ।
ਹਾਂ ਉਹ ਆਇਰ ਸਹਿਰ ਆ ਗਈ।
ਇੱਕ ਵਾਰੀ ਨਿਗਾਹ ਨਾਲ ਬੱਚੀ ਆ।
ਤੇ ਨਾਲਾ ਦੇਖੀ ਕਿਵੇਂ ਉੱਗਰੇ ਹੋ, ਦੇਖੀ ਲੇਵੇ ਤੇ ਕਿਵੇਂ ਮਾਰ, ਦੇਖਿਆ ਦੇਖੀ ਜੋ ਜ਼ੂਮ ਕਰਕੇ ਦਿਖਾ ਨਾੜਾ ਕਿਵੇਂ ਦੇਖੀ ਲੇਵੇ ਤੇ ਹੁਣੀ ਮਾਰੀਆਂ।
ਹਾਂ, ਅਗਲੇ ਬੰਨੇ ਇੱਥੋਂ ਜ਼ੂਮ ਕਰਕੇ ਦਿਖਾ ਦੇ, ਕਿਉਂਕਿ ਜਿਵੇਂ ਜਿਵੇਂ ਜੋਸ਼ ਮਾਰੂਗੀ ਬਾਈ ਉਵੇਂ ਉਵੇਂ ਆਰਡਰ ਦੇ ਉੱਤੇ ਨਾੜਾਂ ਉੱਭਰਨੀਆਂ, ਕਿਉਂਕਿ ਸੂ ਸੂਈ ਨੂੰ ਹਲੇ ਪੰਜ ਦਸ ਮਿੰਟ ਹੀ ਹੋਏ ਨੇ, ਚਵਾਈਆਂ ਲੱਗ ਕੇ ਥੱਲਿਓਂ ਬੱਚੀ ਨਿਖਰ ਆਊਗੀ ਪੂਰੀ।
ਹਾਂ ਜੋ ਨਾਲਾ ਮਾਰੀਆਂ ਦੇਖ, ਥਣ ਵੀ ਮੁੱਠੀ ਦਾ ਕੱਢਿਆ ਬੱਸੀ ਨੇ ਬਈ ਯਾਰ। ਹਾਂ ਨਿੱਕਰੀ ਬੱਸੀ ਤਾਂ ਹੁਣੀ ਬਥੇਰਾ ਕੋਈ ਗੂੜੀ ਲੇਵਾ ਤਾਂ ਹੁਣੀ ਬਹੁਤ ਸੋਹਣਾ ਲੱਗਿਆ।
ਅਤੇ ਨੰਬਰ ਬਾਈ ਦਾ ਸੱਜਣੋਂ ਮੈਂ ਵੀਡੀਓ ਚ ਲਾ ਦੂੰਗਾ। ਇਹਨਾਂ ਦੋਹੇ ਬੱਚੀਆਂ ਚੋਂ ਜਿਹੜੀ ਵੀ ਪਸੰਦ ਆਊ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।